Sukhbir Badal ਨੇ, ਉਹਨਾਂ ਨੂੰ ਤਲਬ ਕੀਤਾ ਗਿਆ, ਉਹ ਹੋ ਆਏ ਨੇ। ਉਹਦੇ ਬਾਅਦ ਹੁਣ ਲਗਾਤਾਰ ਮੰਤਰੀ ਜਾ ਰਹੇ ਨੇ, Manpreet Badal ਹੋ ਗਿਆ, Bikram Majithia ਹੋ ਗਿਆ, ਕਾਫੀ ਸਾਰੇ ਲੋਕ ਜਾ ਰਹੇ ਨੇ ਜਿਹੜੇ ਚਾਹੇ Manpreet Badal ਹੁਣ ਕਾਂਗਰਸ 'ਚ ਵੀ ਨੇ। ਤੁਸੀਂ ਵੀ ਕਿਹਾ ਕਿ ਜੇ ਇਹ ਵੀ ਨਾਮ ਨੇ, ਤੁਹਾਡਾ ਮਜ਼ਮੂਨ ਕੀ ਹੈ ਅਸਲ ਦੇ ਵਿੱਚ? ਤੁਸੀਂ ਕਿਉਂ ਕਹਿ ਰਹੇ ਹੋ ਉਹਨਾਂ ਨੂੰ Akal Takht ਤੇ ਆਉਣ?
ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਸਲਾਰੀ ਨਾਮ ਦਾ ਜਿਹੜਾ ਕੈਬਨਿਟ ਮੰਤਰੀ ਵੀ ਰਿਹਾ, ਉਹਨੇ ਤਾਂ ਸ਼ਰੇਆਮ ਹੀ ਕਹਿ ਦਿੱਤਾ ਕਿ ਮੈਂ ਤਾਂ ਡੇਰਾ ਸੌਦਾ ਸਾਧ ਦਾ ਸ਼ਰਧਾਲੂ ਹਾਂ। ਸੋ ਇਸ ਤਰ੍ਹਾਂ ਦੇ ਕਰਕੇ ਬਹੁਤ ਸਾਰੇ ਇਹ ਆਗੂ ਨੇ ਜਿਹੜੇ ਹੁਣ 17 ਆਗੂਆਂ ਦੇ ਅਸੀਂ ਨਾਮ ਕੀਤੇ ਆ, ਇਸ ਤੋਂ ਲੰਮੀ ਵੀ ਲਿਸਟ ਹੋ ਸਕਦੀ ਹੈ। 17 ਆਗੂ ਉਹ ਨੇ ਜਿਨ੍ਹਾਂ 'ਚ Captain Amarinder Singh, ਜਿਹੜੇ ਕਿ ਉਸ ਵੇਲੇ ਮੁੱਖ ਮੰਤਰੀ ਸਨ, ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਹੁਣ ਬੀਜੇਪੀ ਦੇ ਉਹ ਸੀਨੀਅਰ ਆਗੂ ਨੇ। ਤਰ੍ਹਾਂ Rajinder Kaur Bhattal, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਉਹ ਉਹਨਾਂ ਕੋਲ ਗਏ। ਕਿ ਅਮਰਿੰਦਰ ਸਿੰਘ Raja Warring ਨੇ ਇੱਕ ਚਿੱਠੀ ਮੈਨੂੰ ਲਿਖ ਕੇ ਭੇਜਤੀ ਕਿ ਦੇਖੋ ਜੀ, ਅੰਮ੍ਰਿਤਪਾਲ ਸਿੰਘ ਦੇ ਉੱਤੇ ਆਹ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਮਤਲਬ ਹੈ ਕਿ ਉਹ ਸਿੱਖ ਸੈਂਟੀਮੈਂਟਸ ਦੇ ਨਾਲ ਜੁੜਿਆ ਹੋਇਆ ਵਿਅਕਤੀ ਹੈ। ਤਾਂ ਇਹਨਾਂ ਸਾਰਿਆਂ ਨੂੰ ਅਸੀਂ ਉਸੇ ਕਤਾਰ ਵਿੱਚ ਹੀ ਵੇਖਦੇ ਹਾਂ ਇੱਕ ਸਿੱਖ ਦੇ ਰੂਪ ਦੇ ਵਿੱਚ। ਇਹਨਾਂ ਦਾ ਵੀ ਫਰਜ਼ ਨਹੀਂ ਬਣਦਾ ਕਿ ਉਹ ਜਾ ਕੇ ਉਸ ਦੰਭੀ ਪਖੰਡੀ ਗੁਰਮੀਤ Ram Rahim ਦੇ ਪੈਰਾਂ ਦੇ ਵਿੱਚ ਬੈਠਣ। ਪੂਰਨ ਰੂਪ ਦੇ ਵਿੱਚ ਇਹ ਸਾਰਿਆਂ ਦੇ ਉੱਤੇ ਧਾਰਮਿਕ ਕਾਰਵਾਈ ਹੋ ਜਾਵੇ ਤਾਂ ਫਿਰ ਸਾਰੇ ਤੌਬਾ ਕਰਨਗੇ, ਫਿਰ ਡੇਰਾ ਸੌਦਾ ਸਾਧ ਦਾ ਜਿਹੜਾ ਸੌਦਾ ਉਹ ਵਿਕਣਾ ਬੰਦ ਹੋ ਜਾਏਗਾ। ਇਹ ਲੋਕ ਆਪ ਹੀ ਕਹਿੰਦੇ ਆ ਕਿ ਡੇਰਾ ਸੌਦਾ ਸਾਧ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੰਬੰਧ ਨੇ, ਤੇ ਅਸੀਂ ਇਹ ਗੱਲ ਵੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਸਾਰੇ ਵੀ ਉਸੇ ਤਰੀਕੇ ਦੇ ਨਾਲ ਦੋਸ਼ੀ ਨੇ, ਇਸ ਦੇ ਵਿੱਚ ਕਿਸੇ ਦਾ ਨਾਲ ਲਿਹਾਜ਼ ਨਹੀਂ ਹੋਣਾ ਚਾਹੀਦਾ।
Ram Rahim ਨੇ ਇੱਕ ਪੋਸ਼ਾਕ ਪਾਈ ਸੀ, ਉਹਦੇ ਬਾਅਦ ਜਿਹੜਾ ਅੰਮ੍ਰਿਤ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਬਿਲਕੁਲ ਹੀ ਸਿੱਖੀ ਸੈਂਟੀਮੈਂਟਸ ਨੂੰ ਹਰਟ ਕਰਨ ਵਾਲੀ ਗੱਲ ਸੀ, ਢਾਹ ਲਾਉਣ ਵਾਲੀ ਗੱਲ ਸੀਗੀ ਸਿੱਖੀ।
ਇਹ ਕਹਿੰਦੇ ਆ ਜੀ ਜਦੋਂ ਅਸੀਂ ਜਾਂਦੇ ਸੀ ਉਦੋਂ ਤਾਂ ਡੇਰਾ ਸੌਦਾ ਸਾਧ ਨੂੰ ਨਾ ਤਾਂ ਸਜ਼ਾ ਹੋਈ ਸੀ, ਨਾ ਉਹਦੇ ਵਿਰੁੱਧ ਇਹੋ ਜਿਹੀ ਕੋਈ ਕਾਰਵਾਈ ਗੱਲ ਕੋਈ ਸਾਹਮਣੇ ਐਕਸਪੋਜ਼ ਨਹੀਂ ਸੀ ਹੋਇਆ। ਹੁਣ ਜਦੋਂ ਨੰਗਾ ਹੋ ਚੁੱਕਾ ਹੈ ਤਾਂ ਇਹ ਜਾਣੋ ਤਾਂ ਹੁਣ ਵੀ ਨਹੀਂ ਹਟ ਰਹੇ। ਤੇ ਇਹ ਕਾਂਗਰਸੀ ਆਗੂਆਂ ਦੀ ਅਸੀਂ ਇਸੇ ਕਰਕੇ ਵਸੀਲ ਜਿਹੜੀ ਸਾਰੀ ਤਿਆਰ ਕੀਤੀ ਏ, ਇਹਨਾਂ ਦੇ ਉੱਤੇ ਵੀ ਜਥੇਦਾਰ Shri Akal Takht ਸਾਹਿਬ ਕਾਰਵਾਈ ਕਰਨ।
ਸਿੱਟ ਬਣੀ ਸੀਗੀ, ਉਹਦੇ ਵਿੱਚ ਇੱਕ ਬਹੁਤ ਉੱਭਰਿਆ ਹੋਇਆ ਨਾਮ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ। ਉਹਨਾਂ ਨੇ ਇੱਕ ਬਹੁਤ ਜ਼ਿਆਦਾ ਲੰਮੀ ਚੌੜੀ ਆਪਣੀ ਰਿਪੋਰਟ ਬਣਾਈ ਸੀਗੀ। ਉਹਦੇ ਤੇ ਮਤਲਬ ਕਿ ਉਹਨਾਂ ਦੀ ਕਾਂਗਰਸ ਸਰਕਾਰ ਦੇ ਨਾਲ ਥੋੜ੍ਹੀਆਂ ਤਲਖੀਆਂ ਵੀ ਹੋਈਆਂ, ਸਾਰਾ ਕੁਛ ਹੈ ਜਾਂ ਜਿੱਦਾਂ ਵੀ ਹੋਈਆਂ।
ਇਹ ਸਿੱਖ ਭਾਵਨਾਵਾਂ ਹਰਟ ਹੋਈਆਂ ਨੇ, ਚਾਹੇ ਤਨਖਾਹੀਆ ਕਰਾਰ ਦੇ ਦੇਣ, ਚਾਹੇ ਕੁਛ ਕਰ ਦੇਣ, ਪਰ ਬਾਵਜੂਦ ਉਸ ਦੇ ਇਹ 100 ਸਾਲ ਤੱਕ, ਜੇ ਜਸਟਿਸ ਮਿਲਣ ਦੇ ਬਾਵਜੂਦ 100 ਸਾਲ ਤੱਕ ਇਹ ਗੱਲ ਜਿਹੜੀ ਹੈ ਉਹ ਠੱਪੀ ਨਹੀਂ ਜਾਣੀ।
ਕੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਮੈਂ ਵੀ ਇੰਟਰਵਿਊ ਸੁਣੀ ਹੈ, ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਦਮ ਏ, ਕੋਈ ਦੋ ਰਾਏ ਨਹੀਂ। ਇਹੋ ਜਿਹੀ ਕਾਰਵਾਈ ਦੇ ਵਿੱਚ ਜੇ ਕੰਵਰ ਵਿਜੇ ਪ੍ਰਤਾਪ ਸਿੰਘ ਅੱਗੇ ਆਉਂਦੇ ਨੇ, ਅਸੀਂ ਉਹਨਾਂ ਦਾ ਪੂਰਾ ਸਾਥ ਦਿਆਂਗੇ।
ਜਿੱਦਾਂ ਤਨਖਾਹੀਆ ਕਰਾਰ ਕੀਤਾ, ਹੋਰ ਜਿੱਦਾਂ ਸਾਰੇ ਦੇ ਸਾਰੇ ਲੀਡਰ ਉੱਥੇ ਮੰਤਰੀ ਬੁਲਾਏ ਗਏ ਉਸ ਟਾਈਮ ਦੇ, ਉਸ ਵੇਲੇ ਦੇ, ਉਸ ਸਮੇਂ ਦੀ ਸਰਕਾਰਾਂ ਦੇ, ਪਰ ਫਿਰ ਵੀ ਉਹਦੇ ਬਾਅਦ ਕਹਿੰਦੇ ਕਿਉਂਕਿ ਮਾਫੀ ਦੇਣ ਦੇ ਵਿੱਚ ਕਿਤੇ ਨਾ ਕਿਤੇ ਸਿੰਘ ਸਾਹਿਬਾਨ ਵੀ ਮੌਜੂਦ ਸਨ।
ਕੋਲੇ ਜਥੇਦਾਰ ਸਾਹਿਬਾਨ ਨੇ ਫੈਸਲਾ ਲੈਣਾ। ਇਹ ਸਵਾਲ ਉੱਠ ਰਿਹਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿਹੜੇ ਉਸ ਵੇਲੇ ਦੇ ਜਥੇਦਾਰ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Akali Dal ਦੇ ਪ੍ਰਧਾਨ ਹੋਰਾਂ ਨੂੰ ਤਲਬ ਕੀਤਾ ਗਿਆ, ਉਹ ਜਾਏ ਨੇ। ਉਹਦੇ ਬਾਅਦ ਸਿੱਖ ਮੰਤਰੀ ਜਿਹੜੇ ਨੇ ਉਹ ਤਲਬ ਕੀਤੇ ਗਏ, ਉਹਨਾਂ ਚੋਂ ਜਾ ਰਹੇ ਨੇ, ਕਿਉਂਕਿ Akal Takht ਤੇ ਜਿਹੜਾ ਇੱਕ ਚਿੱਠੀ ਗਈ ਸੀਗੀ ਬਾਗੀ ਧੜੇ ਦੇ ਵੱਲੋਂ ਤੇ ਉਹਨਾਂ ਨੇ ਮਾਫੀਆਂ ਦੀ ਗੱਲ ਤੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਆਲਰੇਡੀ ਚੱਲ ਰਹੀਆਂ ਨੇ ਖਬਰਾਂ ਦੇ ਵਿੱਚ, ਉਸ ਨੂੰ ਲੈ ਕੇ ਹਜੇ ਵੀ ਜਿਹੜੀ ਗੱਲਬਾਤ ਹੈ ਉਹ ਠਹਿਰਨ ਦਾ ਨਾਮ ਨਹੀਂ ਲੈ ਰਹੀ। ਪਰ ਉਹਦੇ ਵਿੱਚ ਇੱਕ ਬੜੀ ਇੰਟਰਸਟਿੰਗ ਚੀਜ਼ ਹੋਰ ਆਈ ਹੈ, ਉਹ ਹੈ ਕਿ All India Sikh Student Federation ਦੇ ਸਰਪ੍ਰਸਤ ਨੇ ਪੀਰ ਮੁਹੰਮਦ ਜੀ, ਤੇ ਉਹਨਾਂ ਨੇ ਜਿਹੜਾ ਹੈਗਾ ਕਰਨੈਲ ਸਿੰਘ ਪੀਰ ਮੁਹੰਮਦ ਨੇ ਇੱਕ ਚਿੱਠੀ ਲਿਖੀ ਹੈ Jathedar Akal Takht ਨੂੰ, ਉਸੇ ਤਰੀਕੇ ਦੇ ਨਾਲ ਜਿਵੇਂ ਬਾਕੀ ਲੋਕ ਆਪਣੀਆਂ ਆਪਣੀਆਂ ਜਿਹੜੀਆਂ ਬੇਨਤੀਆਂ ਅਰਜ਼ੋਈਆਂ ਕਰ ਰਹੇ ਨੇ। ਉਹਨਾਂ ਨੇ ਖਾਸ ਤੌਰ ਤੇ ਇਹ ਗੱਲ ਕਹੀ ਹੈ ਕਿ ਉਸ ਸਮੇਂ ਦੇ ਵਿੱਚ ਐਵੇਂ ਵੀ ਹੋਇਆ ਸੀ ਕਿ ਜਦੋਂ ਕਾਂਗਰਸ ਦੇ ਕਈ ਆਗੂ ਲੀਡਰ ਸੀਗੇ ਉਹ ਵੀ ਜਾ ਕੇ ਡੇਰਾ ਮੁਖੀ ਨੂੰ ਮਿਲੇ ਸੀਗੇ, ਤੇ ਕਿਉਂਕਿ ਗੱਲ ਡੇਰਾ ਮੁਖੀ ਦੀ ਮਾਫੀ ਦੀ ਆ ਰਹੀ ਹੈ, ਉਹਨਾਂ ਤੋਂ ਵੋਟਾਂ ਮੰਗਣ ਦੀ ਆ ਰਹੀ ਹੈ, ਇੱਦਾਂ ਦੀ ਕਈ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਚੱਲ ਰਹੀਆਂ ਨੇ, ਜਿਹਦੇ ਨੂੰ ਲੈ ਕੇ Akal Takht ਤੇ ਅਕਾਲੀ ਦਲ ਦੇ ਲੀਡਰਾਂ ਨੂੰ ਜਿਹੜਾ ਉਹ ਉੱਥੇ ਆਪਣੇ ਸਪਸ਼ਟੀਕਰਨ ਦੇਣੇ ਪੈ ਰਹੇ ਨੇ। ਉਸ ਨੂੰ ਲੈ ਕੇ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਔਰ ਉਹਨਾਂ ਨੇ ਬਹੁਤ ਲੰਮੀ ਚੌੜੀ ਲਿਸਟ ਖਾਸ ਤੌਰ ਤੇ ਕੱਢੀ ਹੈ, ਤੇ ਉਹਨਾਂ ਨੇ ਕਿਹਾ ਹੈ ਕਿ ਉਹਦੇ ਵਿੱਚ ਕਾਂਗਰਸ ਦੇ ਵੀ ਕਈ ਲੀਡਰ, ਜਿਵੇਂ ਕਿ Captain Amarinder Singh ਜੋ ਕਿ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਅਮਰਿੰਦਰ ਸਿੰਘ Raja Warring ਜੋ ਕਿ ਇਸ ਟਾਈਮ ਪ੍ਰਧਾਨ ਨੇ ਕਾਂਗਰਸ ਕਮੇਟੀ ਦੇ, ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਜਿਹੜੇ ਕਿ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਐਸੇ ਤਰੀਕੇ ਨਾਲ Rajinder Kaur Bhattal ਜਿਹੜੇ ਕਿ ਪਹਿਲੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਦਰਸ਼ਨ ਸਿੰਘ ਬਰਾੜ ਜਿਹੜੇ ਕਿ ਸਾਬਕਾ ਮੰਤਰੀ ਪੰਜਾਬ ਰਹਿ ਚੁੱਕੇ ਨੇ, ਕੇਵਲ ਸਿੰਘ ਢਿੱਲੋਂ ਸਾਬਕਾ ਵਿਧਾਇਕ, ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਬਹੁਤ ਲੰਬੀ ਚੌੜੀ ਲਿਸਟ ਜਿਹੜੀ ਹੈਗੀ ਹੈ, ਕਾਕਾ ਰਣਦੀਪ ਸਿੰਘ ਨਾਭਾ ਦੀ, ਕਰਨ ਕੌਰ ਦੀ, ਉਹਦੇ ਬਾਅਦ ਅਜਾਇਬ ਸਿੰਘ ਭੱਟੀ, ਅਜੀਤ ਇੰਦਰ ਸਿੰਘ, ਮੋਫਰ ਦੀ, ਫਿਰ ਉਹਦੇ ਬਾਅਦ ਦਾਮਨ ਸਿੰਘ ਥਿੰਦ ਦੀ, ਉਹਦੇ ਬਾਅਦ ਰਾਹੁਲ ਸਿੰਘ ਸਿੱਧੂ ਦੀ, ਤੇ ਇੱਦਾਂ ਕਾਫੀ ਲੰਮੀ ਚੌੜੀ ਲਿਸਟ ਜਿਹੜੀ ਹੈ, ਡਾਕਟਰ ਅਮਨ ਸਿੰਘ ਦੀ, ਫਿਰ ਗੁਰਪ੍ਰੀਤ ਸਿੰਘ ਕਾਂਗੜ ਨੂੰ ਵੀ ਉਹਨਾਂ ਦੇ ਵਿੱਚ ਦਰਜ ਉਹਨਾਂ ਦੀ ਲਿਸਟ ਵਿੱਚ ਉਹਨਾਂ ਨੇ ਕੀਤਾ ਹੈ, ਹਰਮਿੰਦਰ ਸਿੰਘ ਗਿੱਲ ਤੇ ਜੀਤ ਮਹਿੰਦਰ ਸਿੰਘ ਸਿੱਧੂ। ਇਸ ਤਰੀਕੇ ਦੇ ਨਾਲ ਉਹਨਾਂ ਨੇ 17 ਲੋਕਾਂ ਦੇ ਨਾਮ ਜਿਹੜੇ ਨੇ ਆਪਣੇ ਇਸ ਚਿੱਠੀ 'ਚ ਲਿਖ ਕੇ ਜਿਹੜੇ Jathedar Akal Takht ਨੇ ਉਹਨਾਂ ਨੂੰ ਭੇਜੇ ਨੇ ਤੇ ਕਹਿੰਦੇ ਆ ਵੀ ਸਿੱਖ ਨੇ ਤੇ ਇਹਨਾਂ ਨੂੰ ਵੀ ਤਲਬ ਕੀਤਾ ਜਾਏ। ਪੂਰੀ ਗੱਲਬਾਤ ਕੀ ਹੈ, ਚਿੱਠੀ ਕੀ ਲਿਖੀ ਹੈ, ਉਹਦੇ ਵਿੱਚ ਹੋਰ ਕੀ ਕੀ ਚੀਜ਼ਾਂ ਨੇ, ਗੱਲਬਾਤ ਕਰਦੇ ਹਾਂ ਅਸੀਂ ਕਰਨੈਲ ਸਿੰਘ ਪੀਰ ਮੁਹੰਮਦ ਜੀ ਨਾਲ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਪੀਰ ਮੁਹੰਮਦ ਜੀ, ਬੜੀ ਲੰਬੀ ਚੌੜੀ ਚਿੱਠੀ ਲਿਖ ਛੱਡੀ ਹੈ ਤੁਸੀਂ Akal Takht ਸਾਹਿਬ ਤੇ। ਲਗਾਤਾਰ ਜਦੋਜਹਿਦ ਤਾਂ ਚੱਲ ਹੀ ਰਹੀ ਹੈ, ਮੰਤਰੀ ਜਾ ਰਹੇ ਨੇ, ਜਿਹੜੇ ਪ੍ਰਧਾਨ ਅਕਾਲੀ ਦਲ ਦੇ Sukhbir Badal ਨੇ ਉਹਨਾਂ ਨੂੰ ਤਲਬ ਕੀਤਾ ਗਿਆ, ਉਹ ਹੋ ਆਏ ਨੇ। ਉਹਦੇ ਬਾਅਦ ਹੁਣ ਲਗਾਤਾਰ ਮੰਤਰੀ ਜਾ ਰਹੇ ਨੇ, Manpreet Badal ਹੋ ਗਿਆ, Bikram Majithia ਹੋ ਗਿਆ, ਕਾਫੀ ਸਾਰੇ ਲੋਕ ਜਾ ਰਹੇ ਨੇ ਜਿਹੜੇ ਚਾਹੇ Manpreet Badal ਹੁਣ ਕਾਂਗਰਸ 'ਚ ਵੀ ਨੇ। ਤੁਸੀਂ ਵੀ ਕਿਹਾ ਕਿ ਜੇ ਇਹ ਵੀ ਨਾਮ ਨੇ, ਤੁਹਾਡਾ ਮਜ਼ਮੂਨ ਕੀ ਹੈ ਅਸਲ ਦੇ ਵਿੱਚ, ਤੁਸੀਂ ਕਿਉਂ ਕਹਿ ਰਹੇ ਹੋ ਇਹਨਾਂ ਨੂੰ Akal Takht ਤੇ ਆਉਣ?
ਦੇਖੋ, ਸ੍ਰੀ Akal Takht ਸਾਹਿਬ ਜੀ ਦੇ ਸਨਮੁਖ ਹਰ ਸਿੱਖ ਜਿਹੜਾ ਉਹ ਸੀਸ ਝੁਕਾਉਂਦਾ ਤੇ ਉਸ ਦੀ ਪਾਰਟੀ ਭਾਵੇਂ ਕੋਈ ਵੀ ਹੋਵੇ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਇਸ ਵੇਲੇ ਧਾਰਮਿਕ ਸਜ਼ਾ ਭੁਗਤਣ ਲਈ ਤਿਆਰ ਹੋ ਰਹੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਬਾਕੀ ਉਹਨਾਂ ਦੀ ਕੈਬਨਿਟ ਦੇ ਮੰਤਰੀਆਂ ਨੂੰ ਵੀ ਬੁਲਾਇਆ ਗਿਆ, ਆਪਣਾ ਸਪਸ਼ਟੀਕਰਨ ਦਿਓ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਤੇ ਹੋਰ ਬਹੁਤ ਸਾਰੇ ਆਗੂ, ਸ਼ਰਨਜੀਤ ਸਿੰਘ ਢਿੱਲੋਂ, ਇਹ ਪਹੁੰਚ ਚੁੱਕੇ ਆ, ਬਾਕੀਆਂ ਨੂੰ ਵੀ ਪਹੁੰਚਣਾ। ਲੇਕਿਨ ਜਿਹੜੀ ਸਭ ਤੋਂ ਮੇਨ ਗੱਲ ਹੈਗੀ ਏ ਕਿ ਇਹ ਇੱਕ ਕੰਪੀਟੀਸ਼ਨ ਇਹਨਾਂ ਦਾ ਰਿਹਾ ਪਿਛਲੇ ਸਮੇਂ ਦੇ ਦਰਮਿਆਨ, ਉਸ ਦੇ ਵਿੱਚ ਇਸ ਹਮਾਮ 'ਚ ਸਾਰੇ ਨੰਗੇ ਨੇ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਸਲਾਰੀ ਨਾਮ ਦਾ ਜਿਹੜਾ ਕੈਬਨਿਟ ਮੰਤਰੀ ਵੀ ਰਿਹਾ, ਉਹਨੇ ਤਾਂ ਸ਼ਰੇਆਮ ਹੀ ਕਹਿ ਦਿੱਤਾ ਕਿ ਮੈਂ ਤਾਂ ਡੇਰਾ ਸੌਦਾ ਸਾਧ ਦਾ ਸ਼ਰਧਾਲੂ ਹਾਂ। ਸੋ ਇਸ ਤਰ੍ਹਾਂ ਦੇ ਕਰਕੇ ਬਹੁਤ ਸਾਰੇ ਇਹ ਆਗੂ ਨੇ ਜਿਹੜੇ ਹੁਣ 17 ਆਗੂਆਂ ਦੇ ਅਸੀਂ ਨਾਮ ਕੀਤੇ ਆ, ਇਸ ਤੋਂ ਲੰਮੀ ਵੀ ਲਿਸਟ ਹੋ ਸਕਦੀ ਹੈ, ਲੇਕਿਨ 17 ਆਗੂ ਉਹ ਨੇ ਜਿਨ੍ਹਾਂ 'ਚ Captain Amarinder Singh, ਜਿਹੜੇ ਕਿ ਉਸ ਵੇਲੇ ਮੁੱਖ ਮੰਤਰੀ ਸਨ, ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਹੁਣ ਬੀਜੇਪੀ ਦੇ ਉਹ ਸੀਨੀਅਰ ਆਗੂ ਨੇ, ਉਹ ਵੀ ਉਹਨਾਂ ਦੇ ਕੋਲ ਗਏ। ਇਸੇ ਤਰ੍ਹਾਂ Rajinder Kaur Bhattal, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਉਹ ਉਹਨਾਂ ਕੋਲ ਗਏ। ਫਿਰ ਆ ਜਿੰਨੀ ਤੁਸੀਂ ਲਿਸਟ ਪੜ੍ਹ ਕੇ ਦੱਸੀ ਏ, ਇਹ ਬਹੁਤ ਸਾਰੇ ਆਗੂ ਨੇ। ਔਰ ਅਮਰਿੰਦਰ ਸਿੰਘ Raja Warring, ਕਿ ਜਿਹੜੇ ਕਿ ਜਦੋਂ ਵੀ ਕੋਈ ਗੱਲ ਹੁੰਦੀ ਏ ਤਾਂ ਮੈਨੂੰ ਯਾਦ ਹੈ ਕਿ ਜਦੋਂ 16 ਮੈਂਬਰੀ ਕਮੇਟੀ ਬਣੀ ਸੀ, ਜਿਸ ਦਾ ਕੋਆਰਡੀਨੇਟਰ ਮੈਨੂੰ ਬਣਾਇਆ ਗਿਆ ਸੀ ਅਜਨਾਲਾ ਕਾਂਡ ਨੂੰ ਲੈ ਕੇ, ਤਾਂ ਉਸੇ ਦਿਨ ਹੀ ਅਮਰਿੰਦਰ ਸਿੰਘ Raja Warring ਨੇ ਇੱਕ ਚਿੱਠੀ ਮੈਨੂੰ ਲਿਖ ਕੇ ਭੇਜਤੀ ਕਿ ਦੇਖੋ ਜੀ, ਅੰਮ੍ਰਿਤਪਾਲ ਸਿੰਘ ਦੇ ਉੱਤੇ ਆਹ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਮਤਲਬ ਹੈ ਕਿ ਉਹ ਸਿੱਖ ਸੈਂਟੀਮੈਂਟਸ ਦੇ ਨਾਲ ਜੁੜਿਆ ਹੋਇਆ ਵਿਅਕਤੀ ਹੈ। ਤਾਂ ਇਹਨਾਂ ਸਾਰਿਆਂ ਨੂੰ ਅਸੀਂ ਉਸੇ ਕਤਾਰ ਵਿੱਚ ਹੀ ਵੇਖਦੇ ਹਾਂ ਇੱਕ ਸਿੱਖ ਦੇ ਰੂਪ ਦੇ ਵਿੱਚ ਕਿ ਇਹਨਾਂ ਦਾ ਵੀ ਫਰਜ਼ ਨਹੀਂ ਬਣਦਾ ਕਿ ਉਹ ਜਾ ਕੇ ਉਸ ਦੰਭੀ ਪਖੰਡੀ ਗੁਰਮੀਤ Ram Rahim ਦੇ ਪੈਰਾਂ ਦੇ ਵਿੱਚ ਬੈਠਣ। ਸੋ ਇਹ ਜੇ ਅਸੀਂ Shri Akal Takht ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ, ਜੇ ਪੂਰਨ ਰੂਪ ਦੇ ਵਿੱਚ ਇਹ ਸਾਰਿਆਂ ਦੇ ਉੱਤੇ ਧਾਰਮਿਕ ਕਾਰਵਾਈ ਹੋ ਜਾਵੇ ਤਾਂ ਫਿਰ ਸਾਰੇ ਤੌਬਾ ਕਰਨਗੇ, ਫਿਰ ਡੇਰਾ ਸੌਦਾ ਸਾਧ ਦਾ ਜਿਹੜਾ ਸੌਦਾ ਉਹ ਵਿਕਣਾ ਬੰਦ ਹੋ ਜਾਏਗਾ। ਕਿਉਂਕਿ ਸਿਆਸੀ ਤੌਰ ਦੇ ਉੱਤੇ ਹੁਣ ਜਿਵੇਂ ਚੋਣਾਂ ਆ ਰਹੀਆਂ ਨੇ ਤਾਂ ਇਹ ਜਿਹੜੇ ਬਹੁਤ ਸਾਰੇ ਕਾਂਗਰਸੀ ਆਗੂ ਇਹ ਅਬਜ਼ਰਵਰ ਵੀ ਲੱਗੇ ਨੇ ਹਰਿਆਣੇ ਦੇ ਵਿੱਚ, ਤੇ ਹਰਿਆਣੇ ਦੇ ਵਿੱਚ ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਉਹਨਾਂ ਸਾਰਿਆਂ ਨੇ ਫਿਰ ਡੇਰੇ ਦੇ ਵਿੱਚ ਜਾਣਾ। ਤਾਂ ਇਹ ਜਿਹੜਾ ਹੈ ਇੱਕ ਆਮ ਪ੍ਰਕਿਰਿਆ ਬਣ ਚੁੱਕੀ ਹੈ ਕਿ ਡੇਰਾ ਸੌਦਾ ਸਾਧ ਦੇ ਕੋਲ ਜਾ ਕੇ ਤੇ ਵੋਟਾਂ ਮੰਗੀਆਂ ਜਾਣ। ਤੇ ਇਹ ਲੋਕ ਆਪ ਹੀ ਕਹਿੰਦੇ ਆ ਕਿ ਡੇਰਾ ਸੌਦਾ ਸਾਧ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੰਬੰਧ ਨੇ, ਤੇ ਅਸੀਂ ਇਹ ਗੱਲ ਵੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਸਾਰੇ ਵੀ ਉਸੇ ਤਰੀਕੇ ਦੇ ਨਾਲ ਦੋਸ਼ੀ ਨੇ। ਇਸ ਦੇ ਵਿੱਚ ਕਿਸੇ ਦਾ ਨਾਲ ਲਿਹਾਜ਼ ਨਹੀਂ ਹੋਣਾ ਚਾਹੀਦਾ।
ਪਰ ਪੀਰ ਮੁਹੰਮਦ ਜੀ, ਜਿੱਥੋਂ ਤੱਕ ਗੱਲ ਹੋਈ ਹੈ, ਉਹ ਜਿਹੜੀ ਇੱਕ ਪੁਸ਼ਾਕ ਪਾਈ ਸੀ ਉਹਨਾਂ ਨੇ, ਜਿਹੜਾ Ram Rahim ਨੇ ਇੱਕ ਪੁਸ਼ਾਕ ਪਾਈ ਸੀ, ਉਹਦੇ ਬਾਅਦ ਜਿਹੜਾ ਅੰਮ੍ਰਿਤ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਬਿਲਕੁਲ ਸਿੱਖੀ ਸੈਂਟੀਮੈਂਟਸ ਨੂੰ ਹਰਟ ਕਰਨ ਵਾਲੀ ਗੱਲ ਸੀ, ਢਾਹ ਲਾਉਣ ਵਾਲੀ ਗੱਲ ਸੀਗੀ ਸਿੱਖੀ ਭਾਵਨਾਵਾਂ ਨੂੰ। ਇੱਕ ਤਾਂ ਉਹ ਗੱਲ ਹੋਈ, ਉਹਦੇ ਕਰਕੇ ਜਿਹੜਾ ਬਾਰ-ਬਾਰ ਇਹ ਗੱਲਾਂ ਦੁਹਰਾਈਆਂ ਜਾ ਰਹੀਆਂ ਨੇ। ਦੂਜੀ ਵੱਡੀ ਗੱਲ ਸੀ ਕਿ ਸੌਦਾ ਸਾਧ ਨੂੰ ਮਾਫੀ ਦੇਣਾ, ਕਿਉਂਕਿ ਬੇਅਦਬੀਆਂ ਦੇ ਵਿੱਚ ਹੋਰ ਗੱਲਾਂ ਦੇ ਵਿੱਚ ਬਾਰ-ਬਾਰ ਗੱਲਾਂ ਆ ਰਹੀਆਂ ਸੀ ਤੇ ਖਾਸ ਕਰਕੇ ਪੁਸ਼ਾਕ ਵਾਲੀ ਗੱਲ ਤੇ ਹੀ ਹੋ ਰਹੀ ਸੀ ਕਿ ਮਾਫੀ ਕਿਵੇਂ ਦੇ ਦਿੱਤੀ ਗਈ, ਐਡਾ ਵੱਡਾ ਉਹਨਾਂ ਨੇ ਸਾਡੇ ਗੁਰੂ ਦਾ ਜਿਹੜਾ ਸੀਗਾ ਉਹ ਬਾਣਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਉਸ ਤਰੀਕੇ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ। ਤੇ ਕਿਸੇ ਸੰਸਥਾ ਜਾਂ ਕਿਸੇ ਕੋਲ ਜਾਣਾ ਤਾਂ ਜਾਂ ਵੋਟਾਂ ਮੰਗਣਾ, ਕਿਉਂਕਿ ਲੋਕਤੰਤਰ ਹੈਗਾ ਇੱਥੇ ਤਾਂ ਸਾਰੇ ਹੀ ਵੋਟਰ ਤਾਂ ਸਾਰੇ ਹੀ ਨੇ ਤੇ ਵੋਟਾਂ ਤਾਂ ਮੰਗਣ ਜਾਇਆ ਜਾ ਸਕਦਾ। ਤੁਸੀਂ ਮਤਲਬ ਇਹਦੇ ਵਿੱਚ ਕੋਈ ਫਰਕ ਨਹੀਂ ਦੇਖਦੇ?
ਨਹੀਂ, ਇਹ ਗੱਲ ਇਹ ਆ ਕਿ ਇੱਕ ਸਮਾਂ ਉਹ ਸੀ ਜਦੋਂ ਇਹ ਕਹਿੰਦੇ ਆ, ਇਹ ਜਿੰਨੇ ਵੀ ਲੀਡਰ ਗਏ ਨੇ ਨਾ, ਇਹ ਕਹਿੰਦੇ ਆ ਜੀ ਜਦੋਂ ਅਸੀਂ ਜਾਂਦੇ ਸੀ ਉਦੋਂ ਤਾਂ ਡੇਰਾ ਸੌਦਾ ਸਾਧ ਨੂੰ ਨਾ ਤਾਂ ਸਜ਼ਾ ਹੋਈ ਸੀ, ਨਾ ਉਹਦੇ ਵਿਰੁੱਧ ਇਹੋ ਜਿਹੀ ਕੋਈ ਕਾਰਵਾਈ ਗੱਲ ਕੋਈ ਸਾਹਮਣੇ ਐਕਸਪੋਜ਼ ਨਹੀਂ ਸੀ ਹੋਇਆ। ਹੁਣ ਜਦੋਂ ਨੰਗਾ ਹੋ ਚੁੱਕਾ ਹੈ ਤਾਂ ਇਹ ਜਾਣੋ ਤਾਂ ਹੁਣ ਵੀ ਨਹੀਂ ਹਟ ਰਹੇ, ਇਹ ਸਾਰੇ ਬੜੇ ਫਖਰ ਦੇ ਨਾਲ ਉਹਦੇ ਕੋਲ ਜਾਂਦੇ ਆ। ਤੇ ਇਹ ਕਾਂਗਰਸੀ ਆਗੂਆਂ ਦੀ ਅਸੀਂ ਇਸੇ ਕਰਕੇ ਫਸੀਲ ਜਿਹੜੀ ਸਾਰੀ ਤਿਆਰ ਕੀਤੀ ਏ, ਇਹਨਾਂ ਦੇ ਉੱਤੇ ਵੀ ਜਥੇਦਾਰ Shri Akal Takht ਸਾਹਿਬ ਕਾਰਵਾਈ ਕਰਨ। ਤੇ ਉਹਨਾਂ ਨੂੰ ਅਸੀਂ ਬਕਾਇਦਾ ਸਬੂਤ ਵੀ ਦਿੱਤੇ ਆ, ਹੋਰ ਵੀ ਦਿਆਂਗੇ ਕਿ ਇਹਨਾਂ ਦੇ ਵੀਡੀਓ ਫੁਟੇਜ ਪਏ ਨੇ YouTube channel ਦੇ ਉੱਤੇ, ਕਿਵੇਂ ਜਾ ਕੇ ਉਹਨਾਂ ਦੇ ਕੋਲ ਜਾਂਦੇ ਆ, ਕਿਵੇਂ ਵੋਟਾਂ ਮੰਗਦੇ ਆ, ਕੀ ਕੀ ਉੱਥੇ ਗੱਲਾਂ ਕਰਦੇ ਆ। ਸੋ ਇਸ ਦੇ ਵਿੱਚ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਲੈ ਕੇ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਜਾਂ ABC ਕੋਈ ਵੀ ਹੋਰ ਪਾਰਟੀ ਹੋਵੇ, ਉਸ ਦਾ ਕੋਈ ਵੀ ਆਗੂ ਜਿਹੜਾ ਡੇਰਾ ਸੌਦਾ ਸਾਧ ਦੇ ਨਾਲ, ਕਿਉਂਕਿ ਡੇਰਾ ਸੌਦਾ ਸਾਧ ਉਹ ਹੈ ਗੁਰਮੀਤ Ram Rahim ਜਿਹੜਾ ਹੁਣ ਪੰਥ ਦੋਖੀ ਸਾਬਤ ਹੋ ਚੁੱਕਾ, ਸੋ ਉਸ ਦੇ ਵਿਰੁੱਧ ਜਿਹੜੀ ਕਾਰਵਾਈ ਹੋ ਚੁੱਕੀ ਹੈ ਕਾਨੂੰਨੀ ਤੌਰ ਤੇ, ਤੇ ਧਾਰਮਿਕ ਤੌਰ ਦੇ ਉੱਤੇ ਜਿਹੜਾ ਸਾਡਾ ਫਰਜ਼ ਬਣਦਾ, All India Sikh Students Federation ਜਿਹੜੀ ਇੱਕ ਉਹ ਜਮਾਤ ਹੈ ਜਿਹੜੀ ਹਮੇਸ਼ਾ ਪੰਥ ਦੇ ਹੱਕਾਂ ਹਕੂਕਾਂ ਵਾਸਤੇ ਲੜਦੀ ਰਹੀ, ਲੜਾਂਗੇ। ਔਰ ਜਿਹੜੇ ਵੀ ਕੋਈ ਮਸਲੇ ਸਾਡੇ ਸਾਹਮਣੇ ਆਉਂਦੇ ਆ ਤਾਂ ਉਹ ਮਸਲੇ ਅਸੀਂ ਹੁਣ ਐਮਰਜੈਂਸੀ ਫਿਲਮ ਦੀ ਗੱਲ ਚੱਲੀ ਸੀ ਤੇ ਅਸੀਂ ਕੰਗਨਾ ਰਣੌਤ ਦਾ ਵਿਰੋਧ ਕੀਤਾ, ਤਾਂ ਉਹ ਚਲੋ ਫਿਲਮ ਦੇ ਉੱਤੇ ਰੋਕ ਲੱਗ ਗਈ, ਉਹ 6 ਸਤੰਬਰ ਨੂੰ ਰਿਲੀਜ਼ ਨਹੀਂ ਹੋ ਰਹੀ, ਸਾਨੂੰ ਵੀ ਇਸ ਗੱਲ ਦੀ ਤਸੱਲੀ ਹੈ।
ਜੀ ਜੀ
ਪਰ ਬਹੁਤ ਸਾਰੇ ਮਸਲੇ ਨੇ ਜਿਹੜੇ ਉਹ ਇੱਕ ਜਿਹੜੀ All India Sikh Students Federation ਦੇ ਪਲੇਟਫਾਰਮ ਤੋਂ ਅਸੀਂ ਸਮੇਂ-ਸਮੇਂ ਚੁੱਕਦੇ ਰਹਿੰਦੇ ਹਾਂ। ਉਸੇ ਸੰਦਰਭ ਦੇ ਵਿੱਚ ਹੀ Shri Akal Takht ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਅਸੀਂ ਇਹ ਜਿਹੜਾ ਸ਼ਿਕਾਇਤ ਪੱਤਰ ਦਰਜ ਕਰਾਇਆ।
ਜੀ। ਪੀਰ ਮੁਹੰਮਦ ਜੀ, ਖਾਸ ਕਰਕੇ ਜਿਹੜੇ ਉਸ ਟਾਈਮ ਸਿੱਟ ਦੇ ਜਿਹੜੀ ਸਿੱਟ ਬਣੀ ਸੀਗੀ, ਉਹਦੇ ਵਿੱਚ ਇੱਕ ਬਹੁਤ ਉੱਭਰਿਆ ਹੋਇਆ ਨਾਮ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ। ਉਹਨਾਂ ਨੇ ਇੱਕ ਬਹੁਤ ਜ਼ਿਆਦਾ ਲੰਮੀ ਚੌੜੀ ਆਪਣੀ ਰਿਪੋਰਟ ਬਣਾਈ ਸੀਗੀ। ਉਹਦੇ ਤੇ ਮਤਲਬ ਕਿ ਉਹਨਾਂ ਦੀ ਕਾਂਗਰਸ ਸਰਕਾਰ ਦੇ ਨਾਲ ਥੋੜ੍ਹੀਆਂ ਤਲਖੀਆਂ ਵੀ ਹੋਈਆਂ, ਸਾਰਾ ਕੁਛ ਹੈ ਜਾਂ ਜਿੱਦਾਂ ਵੀ ਹੋਈਆਂ ਕੀਤੀ, ਤਾਂ ਉਹਨਾਂ ਨੇ ਆਪਣੀ ਮਤਲਬ ਕਿ ਇਹਦੇ ਸਾਰੇ ਦਾ ਸਾਰਾ ਜਿਹੜਾ ਬੇਅਦਬੀਆਂ ਬਹਿਬਲ ਕਲਾਂ ਉਸ ਦੀ ਇਨਵੈਸਟੀਗੇਸ਼ਨ। ਪਰ ਉਹਨਾਂ ਨਾਲ ਅਸੀਂ ਤਾਜ਼ਾ ਤਰੀਨ ਤਰੀਕੇ ਨਾਲ ਗੱਲ ਕੀਤੀ, ਉਹ MLA ਇਸ ਟਾਈਮ ਹੈਗੇ ਨੇ ਆਮ ਆਦਮੀ ਪਾਰਟੀ ਦੇ। ਉਹ ਕਹਿੰਦੇ ਵੀ ਚਾਹੇ ਜਿੰਨੀਆਂ ਮਰਜ਼ੀ ਕੋਈ ਮਾਫੀਆਂ ਮੰਗ ਲੇ, ਜਿੰਨਾ ਮਰਜ਼ੀ ਕੋਈ ਕੁਛ ਕਰ ਲੇ, ਚਾਹੇ ਇਹਦੇ 'ਚ ਨਿਆਂ ਵੀ ਮਿਲ ਜਾਏ, ਚਾਹੇ ਇਹਦੇ ਵਿੱਚ ਪੂਰੇ ਤਰੀਕੇ ਨਾਲ ਜਸਟਿਸ ਵੀ ਮਿਲ ਜਾਏ, ਪਰ ਫਿਰ ਵੀ ਇਹ ਸਿੱਖ ਭਾਵਨਾਵਾਂ ਹਰਟ ਹੋਈਆਂ ਨੇ, ਚਾਹੇ ਤਨਖਾਹੀਆ ਕਰਾਰ ਦੇ ਦੇਣ, ਚਾਹੇ ਕੁਛ ਕਰ ਦੇਣ, ਪਰ ਬਾਵਜੂਦ ਉਸ ਦੇ ਇਹ 100 ਸਾਲ ਤੱਕ ਜੇ ਜਸਟਿਸ ਮਿਲਣ ਦੇ ਬਾਵਜੂਦ 100 ਸਾਲ ਤੱਕ ਇਹ ਗੱਲ ਜਿਹੜੀ ਹੈ ਉਹ ਠੱਪੀ ਨਹੀਂ ਜਾਣੀ, ਤੇ ਜੇ ਜਸਟਿਸ ਨਾ ਮਿਲਿਆ, ਨਿਆਂ ਨਾ ਹੋਇਆ, ਫਿਰ 400 ਸਾਲ ਤੱਕ ਇਹ ਗੱਲ ਕਦੀ ਨਹੀਂ ਠੱਪੀ ਜਾ ਸਕਦੀ। ਉਹਨਾਂ ਦਾ ਤਾਜ਼ਾ ਤਰੀਨ ਬਿਆਨ ਹੈ, ਉਹਨਾਂ ਨੇ ਸਾਨੂੰ ਇੰਟਰਵਿਊ ਦਿੱਤੀ ਹੈ।
ਦੇਖੋ, ਮੈਂ ਕੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਮੈਂ ਵੀ ਇੰਟਰਵਿਊ ਸੁਣੀ ਹੈ। ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਦਮ ਏ, ਕੋਈ ਦੋ ਰਾਏ ਨਹੀਂ, ਪਰ ਉਹ ਇੱਕ ਪਾਸੜ ਗੱਲ ਕਰਦੇ ਆ, ਉਹ ਅੱਧੀ ਤੇ ਅਧੂਰੀ ਗੱਲ ਕਰਦੇ ਆ। ਉਹ ਬੇਅਦਬੀਆਂ ਦੀ ਗੱਲ ਕਰਦੇ ਆ, ਬੇਅਦਬੀਆਂ ਦੇ ਵਿੱਚ ਜਿੰਨਾ ਦੋਸ਼ ਜਿਹੜਾ ਇੱਕ ਅਵੇਸਲੇਪਣ ਦਾ ਸੀ ਸ਼੍ਰੋਮਣੀ, ਮੈਂ ਉਹੀ ਗੱਲ ਕਰਨਾ ਕਿ ਅਵੇਸਲੇਪਣ ਦਾ ਜਿਹੜਾ ਦੋਸ਼ ਹੈ ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰ 'ਤੇ, ਉਹ ਤਾਂ ਖੁਦ ਲੀਡਰਸ਼ਿਪ ਮੰਨ ਚੁੱਕੀ ਹੈ, ਉਹਦੀ ਉਹ ਸਜ਼ਾ ਭੁਗਤਣ ਲਈ ਵੀ ਤਿਆਰ ਨੇ।
ਨਹੀਂ, ਬਾਬਲ ਕਲਾਂ ਦੀ ਗੱਲ ਵੀ ਕਰਦੇ
ਪਰ ਅਧੂਰੀ ਗੱਲ ਮੈਂ ਤਾਂ ਕਹਾਂਗਾ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਹੁਣ ਕਿਉਂ ਨਹੀਂ ਨਜ਼ਰ ਆਉਂਦਾ ਕਿ ਜਿਹੜੀਆਂ ਬੇਅਦਬੀਆਂ ਇਹਨਾਂ ਦੀ ਸਰਕਾਰ ਵੇਲੇ ਹੋ ਰਹੀਆਂ ਨੇ ਮੌਜੂਦਾ ਸਮੇਂ ਦੇ ਵਿੱਚ, ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੋਸ਼ੀ ਚਲਾ ਜਾਂਦਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਅੰਦਰ ਦੋਸ਼ੀ ਚਲਾ ਜਾਂਦਾ, ਬਹੁਤ ਸਾਰੇ ਗੁਰਦੁਆਰੇ ਇੱਥੇ ਮੋਰਿੰਡਾ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਉਸ ਵੇਲੇ ਸੂਬਾ ਸਰਹੰਦ ਨੇ, ਅਤੇ ਉਸ ਜਗ੍ਹਾ ਦੇ ਉੱਤੇ ਜਿਹੜਾ ਸਥਾਨ ਬਣਿਆ ਉੱਥੇ ਤੁਸੀਂ ਦੇਖੋ ਦੋਸ਼ੀ ਨੇ ਕਿੱਡੀ ਕਰੂਰ ਜਿਹੜੀ ਹਰਕਤ ਕੀਤੀ ਸੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹਰ ਦਿਨ ਹਰ ਪਲ, ਕੋਈ ਦਿਨ ਐਸਾ ਨਹੀਂ ਜਿਸ ਦਿਨ ਇਹ ਘਟਨਾਵਾਂ ਨਹੀਂ ਵਾਪਰਦੀਆਂ। ਤਾਂ ਉਹ ਗੱਲ ਇਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ, ਇਹਨਾਂ ਨੂੰ ਹਿੱਕ ਥਾਪੜ ਕੇ ਜਦੋਂ ਬਾਕੀ ਸਾਰੀਆਂ ਗੱਲਾਂ ਕਰਦੇ ਨੇ ਉੱਥੇ ਕਹਿਣਾ ਚਾਹੀਦਾ ਕਿ ਮੇਰੀ ਜਿਹੜੀ ਮੌਜੂਦਾ ਸਰਕਾਰ ਏ ਜਿਹਨੇ ਬੇਅਦਬੀ ਦੇ ਨਾਂ ਦੇ ਉੱਤੇ ਵੋਟਾਂ ਲਈਆਂ ਅਤੇ ਕਿਹਾ ਕਿ 24 ਘੰਟਿਆਂ 'ਚ ਬੇਅਦਬੀ ਦੇ ਦੋਸ਼ੀ ਜਿਹੜੇ ਪਕੜੇ ਜਾਣਗੇ, ਤੇ ਉਹ ਸਰਕਾਰ ਦਾ ਬਿਲਕੁਲ ਫੇਲੀਅਰ ਏ ਤੇ ਮੈਂ ਉਸ ਦੇ ਵਿੱਚੋਂ ਰਿਜ਼ਾਈਨ ਇੱਕ ਵਾਰ ਫਿਰ ਦੇਣਾ। ਜੇ ਉਹ ਆਈਜੀ ਦਾ ਅਹੁਦਾ ਛੱਡ ਸਕਦੇ ਆ ਤੇ ਐਮਐਲਏ ਸ਼ਿਪ ਤਾਂ ਉਸ ਦੇ ਸਾਹਮਣੇ ਬੜੀ ਛੋਟੀ ਗੱਲ ਹੈ। ਤਾਂ ਉਹਨਾਂ ਨੂੰ ਅੱਜ ਇੱਥੋਂ ਪੋਲੀਟੀਕਲ ਤੌਰ ਦੇ ਉੱਤੇ ਇੱਕ ਇਸ ਜਿਹੜੀ ਝੂਠੀ ਸਰਕਾਰ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ। ਬਾਹਰ ਆ ਕੇ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਦੇਖੋ, ਬੇਅਦਬੀਆਂ ਅੱਜ ਵੀ ਨਹੀਂ ਰੁਕੀਆਂ ਔਰ ਬੇਅਦਬੀਆਂ ਕਰਨ ਵਾਲੇ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਜਿਹੜਾ ਇਹਨਾਂ ਨੇ ਕਿਹਾ ਸੀ ਕਿ 24 ਘੰਟਿਆਂ 'ਚ ਇਨਸਾਫ ਦੇਵਾਂਗੇ, ਉਹਦੇ 'ਤੇ ਵੀ ਕੁਝ ਨਹੀਂ ਕਰ ਸਕੇ। ਫਿਰ ਤਾਂ ਆਪਾਂ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਸੁਹਿਰਦਤਾ ਜਿਹੜੀ ਉਹ ਸਾਨੂੰ ਨਜ਼ਰ ਆਵੇ। ਪਰ ਉਹ ਜਿਹੜੀ ਹੈ ਉਹ ਇੱਕ ਟਾਰਗੇਟ ਕਰਦੇ ਆ ਸਿਰਫ ਇੱਕ ਧਿਰ ਨੂੰ। ਉਹ ਧਿਰ ਤਾਂ ਪਹਿਲਾਂ ਹੀ ਮੰਨ ਚੁੱਕੀ ਹੈ ਕਿ ਸਾਡੇ ਕੋਲ ਗਲਤੀਆਂ ਹੋਈਆਂ। ਜੇ ਗਲਤੀਆਂ ਹੋਈਆਂ ਤੇ ਉਹਨਾਂ ਦੀ ਸਰਕਾਰ ਵੀ ਗਈ, ਅੱਜ ਉਹ ਤਨਖਾਹਾਂ ਵੀ ਉਹਨਾਂ ਨੂੰ ਲੱਗ ਰਹੀਆਂ, ਅੱਜ ਉਹ ਸਜ਼ਾ ਵੀ ਭੁਗਤਣ ਲਈ ਤਿਆਰ ਨੇ। ਲੇਕਿਨ ਜਿਹੜੇ ਇਹ ਲੋਕ ਨੇ, ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੱਖ ਹਾਂ, ਉਹ ਕਹਿੰਦੇ ਕਿ ਮੈਂ ਪਟਨੇ 'ਚ ਮੇਰਾ ਜਨਮ ਹੋਇਆ ਉਸ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਧਰਤੀ 'ਤੇ, ਤੇ ਮੈਂ ਇੱਕ ਗੁਰੂ ਦਾ ਸਿੱਖ ਹਾਂ। ਜੇ ਤੁਸੀਂ ਗੁਰੂ ਦੇ ਸਿੱਖ ਹੋ ਤੇ ਤੁਹਾਡੀ ਨਜ਼ਰ ਕਿਉਂ ਨਹੀਂ ਜਾਂਦੀ ਕਿ ਅੱਜ ਕੋਨੇ-ਕੋਨੇ ਪੰਜਾਬ ਦੇ ਉੱਤੇ ਜਿਹੜੀਆਂ ਏਡੀਆਂ ਵੱਡੀਆਂ ਬੇਅਦਬੀਆਂ ਹੋ ਰਹੀਆਂ, ਉਹਨੂੰ ਰੋਕਣ ਲਈ ਕੁਝ ਨਹੀਂ ਹੋ ਰਿਹਾ? ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਵਿਗੜੀ ਪਈ ਹੈ ਕਿ ਆਹ ਪਿਛਲੇ ਦਿਨ ਫਿਰੋਜ਼ਪੁਰ 'ਚ ਤਿੰਨ ਭੈਣ ਭਰਾਵਾਂ ਨੂੰ ਸ਼ੂਟਰਾਂ ਨੇ ਸ਼ਰੇਆਮ ਚਿੱਟੇ ਦਿਨ ਉਹਨਾਂ ਨੂੰ ਮਾਰ ਦਿੱਤਾ, ਅੱਜ ਤੱਕ ਉਹ ਪਕੜੇ ਨਹੀਂ ਗਏ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਦਰਿੰਦੇ ਨੇ ਜਿਹੜੇ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹੋ ਜਿਹੀ ਕਾਰਵਾਈ ਦੇ ਵਿੱਚ ਜੇ ਕੰਵਰ ਵਿਜੇ ਪ੍ਰਤਾਪ ਸਿੰਘ ਅੱਗੇ ਆਉਂਦੇ ਨੇ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਪੀਰ ਮੁਹੰਮਦ ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਕੌਮ ਦੀ ਗੱਲ ਕੀਤੀ ਜਾਏ, ਪੰਥ ਦੀ ਗੱਲ ਕੀਤੀ ਜਾਏ, ਇਹ ਵੀ ਅੰਡਰਲਾਈਨ ਹੋ ਰਹੀ ਹੈ ਕਿ ਪੰਥ ਦੇ ਦੋਖੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਕਰਾਰ ਕੀਤਾ ਗਿਆ ਕਿ ਤੁਸੀਂ ਦੋਖੀ ਹੋ ਪੰਥ ਦੇ। ਔਰ ਦੂਜੀ ਗੱਲ ਹੈ ਕਿ ਜਿਹੜੀ ਪੂਰੀ ਦੀ ਪੂਰੀ ਸੰਗਤ ਹੈਗੀ ਹੈ ਜਾਂ ਪੂਰੇ ਦੇ ਪੂਰੇ ਜਿਹੜਾ ਕੌਮ ਹੈਗੀ ਹੈ, ਉਹ ਕਿੱਧਰ ਦੇਖੇ ਜਦੋਂ ਅੰਦਰ ਹੀ ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਚਾਹੇ ਉਹ ਕਿਸੇ ਵੀ ਪਾਰਟੀ 'ਚ ਬੈਠੇ ਲੀਡਰ ਨੇ, ਕਿਉਂਕਿ ਲੀਡਰ ਨੁਮਾਇੰਦਾ ਕਲਾਸ ਹੁੰਦੀ ਹੈ, ਲੋਕ ਜਿਹੜੇ ਆਪਣੀ ਆਵਾਜ਼ ਖੁਦ ਨਹੀਂ ਕਿਤੇ ਚੱਕ ਸਕਦੇ, ਉਹ ਤਾਂ ਹੀ ਆਪਣਾ ਇੱਕ ਲੀਡਰ ਅੱਗੇ ਕਰਦੇ ਨੇ, ਉਹ ਆਪਣਾ ਲੀਡਰ ਚੁਣਦੇ ਨੇ ਵੀ ਸਾਡੀਆਂ, ਚਾਹੇ ਕੋਈ ਵੀ ਜਮਾਤ ਹੋਵੇ, ਸਿੱਖ ਜਮਾਤ ਦੀ ਗੱਲ ਨਹੀਂ ਹੈ, ਕੋਈ ਵੀ ਜਮਾਤ ਹੋਵੇ, ਆਪਣੀ ਹਰ ਜਮਾਤ ਜਿਹੜੀ ਹੈ, ਜਿਹੜਾ ਸਾਰੇ ਆਪਣੀ ਆਵਾਜ਼ ਤਾਂ ਨਹੀਂ ਨਾ ਸਦਨ ਤੱਕ, ਸੰਸਦਾਂ ਤੱਕ ਤਾਂ ਜਾਂ ਪਾਰਲੀਮੈਂਟ ਤੱਕ ਜਾਂ ਫਿਰ ਕਿਸੇ ਤਰੀਕੇ ਦੇ ਨਾਲ, ਜਾਂ ਤਾਂ ਜਥੇਬੰਦਕ ਢਾਂਚੇ ਦਾ ਕੋਈ ਲੀਡਰ ਬਣ ਜਾਂਦਾ ਜਾਂ ਧਾਰਮਿਕ ਸੰਸਥਾਵਾਂ ਦੇ ਬਣ ਜਾਂਦੇ ਆ ਜਾਂ ਪਾਰਟੀਆਂ ਦੇ ਬਣ ਜਾਂਦੇ ਆ। ਤੇ ਉਹ ਸਭ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ ਵੀ ਇਹ ਕਿੰਨੀ ਕੁ ਸੀਰੀਅਸ ਗੱਲ ਹੈਗੀ ਹੈ, ਕਿਸ ਤਰੀਕੇ ਦੇ ਨਾਲ, ਕਿਉਂਕਿ ਆਪਸ 'ਚ ਹੀ ਨਹੀਂ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕੌਮ ਪੰਥ ਦੇ ਵਿੱਚ ਨਮੋਸ਼ੀ ਜਿਹੜੀ ਹੈ ਉਹ ਪੈਦਾ ਹੋ ਗਈ ਹੈ?
ਨਹੀਂ, ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇੱਕ ਬਹੁਤ ਹੀ ਅਫਸੋਸਨਾਕ ਘਟਨਾ ਹੈ ਕਿ ਜਿਹੜੀ ਵਾਪਰੀ ਪੰਜਾਬ ਦੀ ਧਰਤੀ 'ਤੇ, ਲਗਾਤਾਰ ਵਾਪਰੀਆਂ ਨੇ, ਔਰ ਉਸ ਦੇ ਸਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹ ਲਗਾਈ ਗਈ ਹੈ। ਹੁਣ ਆਪਾਂ ਇੰਤਜ਼ਾਰ ਕਰ ਰਹੇ ਹਾਂ ਕਿ ਉਹਨਾਂ ਨੂੰ ਸ੍ਰੀ Akal Takht ਸਾਹਿਬ ਦੇ ਜਥੇਦਾਰ ਤੇ ਪੰਜ ਸਿੰਘ ਸਾਹਿਬਾਨ ਜਿਹੜੀ ਕੀ ਧਾਰਮਿਕ ਸਜ਼ਾ ਲਗਾਉਂਦੇ ਆ। ਉਸ ਤੋਂ ਪਹਿਲਾਂ ਕੋਈ ਆਰਗੂ ਮੈਂ ਕਰਾਂ, ਉਹ ਇੱਕ ਆਪਣੇ ਆਪ ਦੇ ਵਿੱਚ ਉਸ ਫੈਸਲੇ ਦੀ ਤੋਹੀਨ ਹੋਵੇਗੀ ਜਿਹੜਾ ਅਜੇ ਆਉਣਾ ਹੈ। ਪਰ ਮੈਂ ਇਹ ਜ਼ਰੂਰ ਮਹਿਸੂਸ ਕਰਦਾ ਕਿ ਸਾਡੀ ਜਿਹੜੀ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਸ ਦੇ ਵਿੱਚ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਵੱਡੀਆਂ ਕੁਤਾਹੀਆਂ ਹੋਈਆਂ, ਉਹ ਭਵਿੱਖ ਦੇ ਵਿੱਚ ਨਾ ਹੋਣ, ਉਹਦਾ ਬੰਨ੍ਹ ਬੰਨ੍ਹਣ ਲਈ ਇੱਕ ਠੋਸ ਕਦਮ ਜਿਹੜੇ ਆ Shri Akal Takht ਸਾਹਿਬ ਜੀ ਦੀ ਸੁਪਰਮੇਸੀ ਹੇਠ, ਕਿਉਂਕਿ Shri Akal Takht ਸਾਹਿਬ ਜੀ ਦੀ ਸਰਪ੍ਰਸਤੀ ਹੇਠ ਹੀ ਜਿਹੜਾ ਸਿੱਖ ਏ ਉਹ ਆਪਣੇ ਆਪਣੇ ਆਪ ਨੂੰ ਕਹਿ ਸਕਦਾ ਕਿ ਮੈਂ ਇੱਕ ਚੰਗੇ ਫੈਸਲੇ ਲੈ ਰਿਹਾ। ਅਤੇ ਜਦੋਂ ਅਸੀਂ ਉੱਥੋਂ ਕਿਸੇ ਵੀ ਤਰ੍ਹਾਂ ਅਣਦੇਖੀ ਕਰਦੇ ਹਾਂ ਤਾਂ ਫਿਰ ਸਾਨੂੰ ਖੁਆਰੀ ਮਿਲਦੀ ਏ। ਉਹ ਸਮੇਂ-ਸਮੇਂ ਬੜੇ ਵੱਡੇ ਵੱਡੇ ਲੀਡਰ ਜਿਹੜੇ ਆ, ਜਿਹੜੇ ਵੀ Akal Takht ਸਾਹਿਬ ਤੋਂ ਕੋਈ ਬੇਮੁਖ ਹੋਇਆ ਅਤੇ ਉਸ ਨੂੰ ਜਦੋਂ ਤਨਖਾਹ ਲੱਗੀ ਅਤੇ ਜੇ ਉਹਨੇ ਤਨਖਾਹ ਨਹੀਂ ਭੁਗਤੀ, ਉਹ ਚਾਹੇ ਬੂਟਾ ਸਿੰਘ ਹੋਵੇ, ਚਾਹੇ ਗਿਆਨੀ ਜੈਲ ਸਿੰਘ ਹੋਵੇ, ਤਾਂ ਉਹਨੂੰ ਚਾਹੇ ਬਰਨਾਲਾ ਸਾਹਿਬ ਨੇ, ਤਾਂ ਫਿਰ ਉਹਨਾਂ ਨੂੰ ਤਨਖਾਹ ਲੱਗੀ ਸੀ, ਬਹੁਤ ਚਿਰ ਉਹ ਵੀ ਅੜੇ ਰਹੇ।
ਬਰਨਾਲਾ ਸਾਹਿਬ ਮੰਨੇ ਨਹੀਂ ਉਹ।
ਅਖੀਰ ਉਹਨਾਂ ਨੇ ਫਿਰ ਉਹਨਾਂ ਦੇ ਗਲ ਵਿੱਚ ਤਖਤੀ ਵੀ ਪਾਈ ਗਈ, ਮੈਂ ਪਾਪੀ ਗੁਨਾਹਗਾਰ ਦਾ ਜਿਹੜੀ ਉਹਨਾਂ ਨੇ ਤਖਤੀ ਪਾ ਕੇ ਉਹਨਾਂ ਨੂੰ ਬੰਨ੍ਹਿਆ ਵੀ ਗਿਆ ਅਤੇ ਫਿਰ ਉਹਨਾਂ ਨੇ ਉਹ ਸਜ਼ਾ ਪੂਰੀ ਵੀ ਕੀਤੀ। ਅਤੇ ਫਿਰ ਇਹ ਵੀ ਦੇਖਣ ਦੀ ਗੱਲ ਏ ਕਿ ਜਦੋਂ ਉਹਨਾਂ ਨੇ ਸਜ਼ਾ ਪੂਰੀ ਕਰ ਲਈ ਅਤੇ ਦੁਨਿਆਵੀ ਤੌਰ ਦੇ ਉੱਤੇ ਬਹੁਤ ਵੱਡੇ ਰੁਤਬੇ ਉਹਨਾਂ ਨੂੰ ਬਾਅਦ ਦੇ ਵਿੱਚ ਮਾਣਨ ਦਾ ਮੌਕਾ ਵੀ ਮਿਲਿਆ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਹਰੇਕ ਸਿੱਖ ਨੂੰ ਅੰਤਰ ਧਿਆਨ ਹੋ ਕੇ ਸੋਚਣਾ ਚਾਹੀਦਾ ਕਿ Shri Akal Takht ਸਾਹਿਬ ਪੂਰੀ ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਉਹ ਤਖਤ, ਜਿਹੜਾ ਕਿ ਦੇਸ਼ ਦੁਨੀਆ ਦੇ ਵਿੱਚ ਨਿਵੇਕਲਾ ਤਖਤ ਹੈ, ਕਿਉਂਕਿ ਪੈਰਲਲ ਇੱਕ ਅਦਾਲਤ ਸੁਪਰੀਮ ਕੋਰਟ ਜਾਂ ਵੱਡੀਆਂ ਵੱਡੀਆਂ ਅਦਾਲਤਾਂ ਜਿਹੜੀਆਂ ਕੋ ਜਸਟਿਸ ਦੇਣ ਵਾਸਤੇ ਬਣੀਆਂ ਨੇ ਵਰਲਡ ਵਾਈਡ, ਵਿਸ਼ਵ ਭਰ ਭਰ ਦੇ ਵਿੱਚ, ਲੇਕਿਨ ਇੱਕੋ ਇੱਕ ਸਿੱਖਾਂ ਦੀ ਅਦਾਲਤ ਏ ਜਿਹਦੇ ਅੱਗੇ ਸਿੱਖ ਜਦੋਂ ਨਤਮਸਤਕ ਹੁੰਦਾ, ਉਹਨੂੰ ਧਾਰਮਿਕ ਸਜ਼ਾ ਲਗਾਈ ਜਾਂਦੀ ਏ, ਤਾਂ ਫਿਰ ਉਹ ਸੁਰਖਰੂ ਹੋ ਜਾਂਦਾ ਅਤੇ ਸੁਰਖਰੂ ਹੋ ਕੇ ਜੇ ਫਿਰ ਉਹ ਗਲਤੀ ਕਰੇ ਤਾਂ ਫਿਰ ਉਹ ਬਹੁਤ ਵੱਡਾ ਗੁਨਾਹਗਾਰ ਹੁੰਦਾ। ਸੋ ਇਹ
ਇੱਕ ਵੱਡਾ ਸਵਾਲ ਹੋਰ ਦਿਮਾਗ ਵਿੱਚ ਆ ਰਿਹਾ। ਪਿਛਲੇ ਦਿਨੀ ਇੱਕ ਇੰਟਰਵਿਊ 'ਚ ਸਾਡੇ ਨਾਲ ਹੀ ਗੱਲਬਾਤ ਦੇ ਵਿੱਚ ਸਾਬਕਾ ਜਥੇਦਾਰ ਰਣਜੀਤ ਸਿੰਘ ਜਿਹੜੇ ਨੇ, ਉਹ Akal Takht ਦੇ ਜਥੇਦਾਰ ਰਹਿ ਚੁੱਕੇ ਨੇ, ਉਹਨਾਂ ਨੇ ਇੱਕ ਸਵਾਲ ਚੱਕਿਆ, ਕਹਿੰਦੇ ਵੀ ਠੀਕ ਹੈ ਚਲੋ ਅਕਾਲੀ ਦਲ ਨੂੰ ਵੀ ਦੇ ਪ੍ਰਧਾਨ ਨੂੰ ਜਿੱਦਾਂ ਤਨਖਾਹੀਆ ਕਰਾਰ ਕੀਤਾ, ਹੋਰ ਜਿੱਦਾਂ ਸਾਰੇ ਦੇ ਸਾਰੇ ਲੀਡਰ ਉੱਥੇ ਮੰਤਰੀ ਬੁਲਾਏ ਗਏ ਉਸ ਟਾਈਮ ਦੇ, ਉਸ ਵੇਲੇ ਦੇ, ਉਸ ਸਮੇਂ ਦੀ ਸਰਕਾਰਾਂ ਦੇ, ਪਰ ਫਿਰ ਵੀ ਉਹਦੇ ਬਾਅਦ ਕਹਿੰਦੇ ਕਿਉਂਕਿ ਮਾਫੀ ਦੇਣ ਦੇ ਵਿੱਚ ਕਿਤੇ ਨਾ ਕਿਤੇ ਸਿੰਘ ਸਾਹਿਬਾਨ ਵੀ ਮੌਜੂਦ ਸਨ ਤੇ ਉਹਨਾਂ ਦਾ ਕੀ ਬਣੇਗਾ ਕਹਿੰਦੇ।
ਬਿਲਕੁਲ, ਇਹ ਜਥੇਦਾਰ ਸਾਹਿਬਾਨ ਨੇ ਫੈਸਲਾ ਲੈਣਾ। ਇਹ ਸਵਾਲ ਉੱਠ ਰਿਹਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿਹੜੇ ਉਸ ਵੇਲੇ ਦੇ ਜਥੇਦਾਰ ਨੇ ਗਿਆਨੀ ਗੁਰਬਚਨ ਸਿੰਘ ਜੀ ਜਾਂ ਉਹਨਾਂ ਦੇ ਜਿਹੜੇ ਸਾਥੀ ਸਿੰਘ ਸਾਹਿਬਾਨ ਨੇ, ਉਹਨਾਂ ਹਾਂ ਭਾਵੇਂ ਉਹ ਨਹੀਂ ਰਹੇ, ਲੇਕਿਨ ਇਹ ਉਹਨਾਂ ਦਾ ਆਪਣਾ ਹੀ ਨੈਤਿਕ ਫਰਜ਼ ਬਣਦਾ ਹੈ ਕਿ ਉਹ ਆਪਣੇ ਫਰਜ਼ ਨੂੰ ਪਹਿਚਾਨਣ ਅਤੇ ਆਪ ਆਣ ਕੇ, ਕਿਉਂਕਿ ਜਦੋਂ ਵੀ ਕੋਈ ਤੁਸੀਂ ਆਮ ਤੌਰ 'ਤੇ ਦੇਖਦੇ ਹੋ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਤੁਸੀਂ ਇਹ ਦੇਖੋ, ਇੱਕ ਲਾਲ ਬਹਾਦਰ ਸ਼ਾਸਤਰੀ ਸਨ, ਦੇਸ਼ ਦੇ ਪ੍ਰਧਾਨ ਮੰਤਰੀ ਸਨ, ਇੱਕ ਰੇਲ ਹਾਦਸਾ ਹੋਇਆ ਸੀ, ਉਸ ਨੂੰ ਲੈ ਕੇ ਅਤੇ ਉਹਨਾਂ ਨੇ ਬਹੁਤ ਵੱਡਾ ਅਫਸੋਸ ਜ਼ਾਹਰ ਕਰਦਿਆਂ ਆਪਣਾ ਅਸਤੀਫਾ ਦੇ ਦਿੱਤਾ ਸੀ, ਹੈ ਨਾ।
ਉਹ ਤਾਂ ਹੁਣ ਨਹੀਂ ਰਹੇ ਦੁਨੀਆ 'ਚ ਖੈਰ।
ਇਸ ਕਰਕੇ ਜਦੋਂ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਉਹਦੀ ਰਿਸਪੋਂਸੀਬਿਲਟੀ ਜਿਹੜਾ ਵੀ ਪਰਸਨ ਜਿੱਥੇ ਵੀ ਹੋਵੇ ਉਹਨੂੰ ਉਹ ਪ੍ਰਵਾਨ ਕਰਨੀ ਚਾਹੀਦੀ ਹੈ।
ਜੀ, ਮੇਰਾ ਇੱਕ ਤਰ੍ਹਾਂ ਦਾ ਮੈਂ ਕਹਿ ਸਕਦੀ ਕਿ ਆਖਰੀ ਸਵਾਲ ਹੈਗਾ ਤੁਹਾਨੂੰ, ਇਹ ਸਾਰਾ ਦਾ ਸਾਰਾ ਤੁਹਾਨੂੰ ਲੱਗਦਾ, ਕਿਉਂਕਿ ਬਾਰ-ਬਾਰ ਇੱਕ ਗੱਲ ਤਾਂ ਬਹੁਤ ਸਪਸ਼ਟ ਰੂਪ 'ਚ ਕਹੀ ਜਾਂਦੀ ਵੀ ਅਕਾਲੀ ਦਲ, ਜਿਹਨੂੰ ਅਕਾਲੀ ਦਲ ਕਹਿੰਦੇ ਹੈ, ਸਿੱਖਾਂ ਦੀ ਨੁਮਾਇੰਦਾ ਪਾਰਟੀ ਜਾਂ ਨੁਮਾਇੰਦਾ ਕਲਾਸ ਜਿਹਨੂੰ ਕਹੀ ਜਾ ਸਕਦੀ, ਉਹਦੀ ਲੋੜ ਤਾਂ ਹੈਗੀ ਹੈ, ਕਿਉਂਕਿ ਖੇਤਰੀ ਪਾਰਟੀ ਇੱਕ ਖੇਤਰ ਦੇ ਵਿੱਚ, ਖਿੱਤੇ ਦੇ ਵਿੱਚ ਜ਼ਿੰਦਾ ਰਹਿਣੀ ਚਾਹੀਦੀ ਹੈ। ਔਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਸਿੱਖਾਂ ਦੀ ਬਹੁਤਾਤ ਹੈਗੀ ਹੈ, ਤਾਂ ਇਹ ਇਸ ਗੱਲ ਤੋਂ ਮੁਨਕਰ ਵੀ ਨਹੀਂ ਹੋਇਆ ਜਾ ਸਕਦਾ। ਸਾਰੇ ਮੰਨਦੇ ਨੇ, ਚਾਹੇ ਉਹ ਤੁਹਾਡੇ ਆਪੋਜੀਸ਼ਨ 'ਚ ਬੈਠੇ ਨੇ ਅਕਾਲੀ ਦਲ ਦੇ, ਚਾਹੇ ਉਹ ਕਿਸੇ ਵੀ ਕਲਾਸ ਨੇ, ਈਵਨ ਜੇ ਆਪਾਂ ਇਸ ਟਾਈਮ ਦੀ ਮੌਜੂਦਾ ਜਿਹੜੀ ਸੱਤਾਧਾਰੀ ਪਾਰਟੀ ਹੈਗੀ ਉਹਦੇ ਵਿੱਚ ਬੈਠੇ ਲੋਕ ਵੀ ਮੰਨਦੇ ਨੇ ਕਈ ਵੀ ਅਕਾਲੀ ਦਲ ਜਿਹੜਾ ਉਹ ਤਾਂ ਅਕਾਲੀ ਦਲ ਬਹੁਤ ਵੱਡੀ ਗੱਲ ਹੈਗੀ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਪਰ ਉਹ ਕਹਿੰਦੇ ਕਿ ਅਕਾਲੀ ਦਲ 'ਚ ਪ੍ਰੋਬਲਮ ਨਹੀਂ ਹੈ, ਜਿਹੜੇ ਲੀਡਰ ਸੀਗੇ ਉਹਨਾਂ ਦੀਆਂ ਕੁਤਾਹੀਆਂ ਕਿਤੇ ਨਾ ਕਿਤੇ ਹੋਈਆਂ ਨੇ। ਤਾਂ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਸੁਧਾਰ ਹੋ ਸਕਦੇ ਹੈ, ਜਾਂ ਤੁਹਾਡੇ ਮੁਤਾਬਕ ਵਾਕਈ ਓਵਰਹੌਲਿੰਗ ਦੀ ਲੋੜ ਹੈਗੀ ਹੈ? ਕਿਉਂਕਿ ਸੰਸਾਰ ਭਰ 'ਚ ਬੈਠੀ ਸਿੱਖ ਕੌਮ ਜਿਹੜੀ ਹੈ ਉਹ ਇੱਕ ਇੱਕ ਗੱਲ ਤੇ ਇਸ ਟਾਈਮ ਨਜ਼ਰ ਰੱਖੇ ਹੋਏ ਹੈ।
ਬਹੁਤ ਵੱਡੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਨਵੀਂ ਰੂਹ ਫੂਕਣ ਦੀ ਲੋੜ ਹੈ ਔਰ ਜਿਹੜੀਆਂ ਗਲਤ ਫਹਿਮੀਆਂ ਹੋਈਆਂ ਨੇ ਉਹ ਸਾਰੀਆਂ ਦੂਰ ਕਰਨੀਆਂ ਵੀ ਚਾਹੀਦੀਆਂ ਨੇ ਔਰ ਜਿਹੜੀਆਂ ਪੰਥ ਵਿਰੋਧੀ ਸ਼ਕਤੀਆਂ ਨੇ ਉਹਨਾਂ ਨੂੰ ਵੀ ਕਰਾਰਾ ਜਵਾਬ ਦੇਣ ਦੀ ਲੋੜ ਹੈਗੀ ਏ। ਔਰ ਆਪਣੀ ਖੇਤਰੀ ਪਾਰਟੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਉਹ ਜਮਾਤ ਇਕੱਲੀ ਇਹ ਰਾਜਨੀਤਿਕ ਪਾਰਟੀ ਨਹੀਂ, ਇਹ ਧਾਰਮਿਕ ਏ। ਇਸ ਦੀ ਜਿਹੜੀ ਇਸ ਕਰਕੇ ਲੋੜ ਏ ਕਿ ਦੁਨੀਆ ਭਰ ਵਿੱਚ ਵਸਦਾ ਕੋਈ ਵੀ ਸਿੱਖ ਜਾਂ ਪੰਜਾਬੀ, ਪੰਜਾਬੀ ਤੋਂ ਕਹਿਣ ਦਾ ਭਾਵ ਭਾਵੇਂ ਉਹ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਉਹ ਸਾਰੇ ਜਦੋਂ ਵੀ ਕੋਈ ਉਹਨਾਂ ਦੇ ਨਾਲ ਕਿਤੇ ਵੀ ਘਟਨਾ ਵਾਪਰਦੀ, ਗੁਆਂਢੀ ਰਾਜ ਦੇ ਵਿੱਚ ਵਾਪਰਦੀ ਏ, ਦੁਨੀਆ ਦੀ ਕਿਸੇ ਏਅਰਪੋਰਟ 'ਤੇ ਵਾਪਰਦੀ ਏ, ਕਿਸੇ ਦੇਸ਼ ਦੇ ਅੰਦਰ ਵਾਪਰਦੀ ਏ, ਤਾਂ ਉਹ ਝੱਟ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਯਾਦ ਕਰਦਾ। ਸੋ ਇਹ ਏਡੀ ਵੱਡੀ ਸੰਸਥਾ ਹੈ, ਨਹੀਂ ਤਾਂ ਹੋਰ ਬਹੁਤ ਰਾਜਨੀਤਿਕ ਪਾਰਟੀਆਂ ਕਦੀ ਕਿਸੇ ਦਾ ਕਿਸੇ ਵੱਲ ਧਿਆਨ ਨਹੀਂ ਗਿਆ। ਈਵਨ ਕਿਤੇ ਵੀ ਕੋਈ ਘਟਨਾ ਵਾਪਰੇ ਤਾਂ ਉਹ ਸਿੱਧੇ ਸੰਬੰਧ ਜਿਹੜੇ ਆ ਉਹ ਇੱਥੇ ਜੋੜਦਾ ਅਤੇ ਉਹ ਆਸ ਕਰਦਾ ਕਿ ਇੱਥੋਂ ਮੈਨੂੰ ਇੱਕ ਸਪੋਰਟ ਮਿਲੇ, ਇੱਕ ਸਹਾਇਤਾ ਮਿਲੇ। ਸੋ ਇਹ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਲਈ ਬੜੀ ਇਮਤਿਹਾਨ ਦੀ ਘੜੀ ਏ। ਅਸੀਂ ਇਹਦੇ ਵਿੱਚੋਂ ਕਿਵੇਂ ਪਾਸ ਹੋਣਾ ਔਰ ਕਿਵੇਂ ਲੋਕਾਂ ਦਾ ਜਿਹੜਾ ਮਨ ਹੈ ਉਹਨੂੰ ਜਿੱਤਣਾ, ਉਹ ਜਿਹੜੇ ਭੁਲੇਖੇ ਨੇ ਉਹ ਕਿਵੇਂ ਦੂਰ ਕਰਨੇ ਨੇ, ਉਹਨਾਂ ਦਾ ਗੁੱਸਾ ਕਿਵੇਂ ਦੂਰ ਕਰਨਾ ਔਰ ਜਿਹੜੀਆਂ ਸਾਡੇ ਕੋਲ ਪਿਛਲੇ ਸਮੇਂ 'ਚ ਕੁਤਾਹੀਆਂ ਹੋਈਆਂ ਨੇ ਉਹਨਾਂ ਤੋਂ ਕਿਵੇਂ ਆਪਣੇ ਆਪ ਨੂੰ ਸੁਰਖਰੂ ਹੋ ਕੇ ਨਿਕਲਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ Shri Akal Takht ਸਾਹਿਬ ਦੇ ਜਥੇਦਾਰ ਸਾਹਿਬ ਦੇ ਫੈਸਲੇ ਦੀ ਉਡੀਕ ਤੋਂ ਬਾਅਦ ਏ, ਕਿਉਂਕਿ ਜਥੇਦਾਰ ਸਾਹਿਬ ਨੇ ਇੱਕ ਹੋਰ ਬਹੁਤ ਵੱਡਾ ਫੈਸਲਾ ਕੀਤਾ, ਆਦੇਸ਼ ਜਾਰੀ ਕੀਤਾ ਕਿ ਸਿੱਖ ਸਿੱਖ ਨਾਲ ਲੜੇ ਨਾ, ਦੂਸ਼ਣਬਾਜ਼ੀ ਦੀ ਸਿਆਸਤ ਬੰਦ ਕੀਤੀ ਜਾਵੇ ਔਰ ਜਿਹੜੀ ਵੀ ਗੱਲ ਕਰਨੀ ਉਹ ਤਰਕ ਦੇ ਨਾਲ, ਚੰਗੇ ਤਰੀਕੇ ਦੇ ਨਾਲ ਗੱਲ ਕੀਤੀ ਜਾਵੇ, ਦਲੀਲ ਨਾਲ ਗੱਲ ਕੀਤੀ ਜਾਵੇ, ਨਾ ਕਿ ਇੱਕ ਦੂਸਰੇ ਨੂੰ ਗਾਲਾਂ ਕੱਢੀਆਂ ਜਾਣ, ਇੱਕ ਦੂਜੇ ਦੀ ਕਿਰਦਾਰਕੁਸ਼ੀ ਕੀਤੀ ਜਾਵੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰਨਾ ਚਾਹੀਦਾ। ਸੋ ਇਹ ਬਹੁਤ ਵਧੀਆ ਇੱਕ ਇੱਕ ਚੰਗੀ ਗੱਲ ਕੀਤੀ ਜੈ ਸਿੰਘ ਸਾਹਿਬ ਨੇ। ਉਸ ਤੋਂ ਬਾਅਦ ਹੁਣ ਇੱਕ ਰੁਖ ਵੀ ਬਦਲਿਆ ਹੈ ਪਿਛਲੇ ਦਿਨਾਂ ਤੋਂ, ਜਿਵੇਂ ਜਿਹੜੇ ਕੁਝ ਅਕਾਲੀ ਆਗੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਗਏ ਸੀ, ਉਹ ਸਾਡੇ 'ਤੇ ਦੋਸ਼ ਲਾਉਂਦੇ ਸੀ, ਅਸੀਂ ਉਹਨਾਂ 'ਤੇ ਲਾਉਂਦੇ ਸੀ। ਉਹ ਚੀਜ਼ਾਂ ਜਿਹੜੀਆਂ ਨੇ ਹੁਣ ਦੇਖਣ ਨੂੰ ਘੱਟ ਮਿਲਣਗੀਆਂ ਤੇ ਇੱਕ ਸੰਤੁਸ਼ਟੀ ਵਾਲੀ ਗੱਲ ਹੈ।
ਇੱਕ ਸਵਾਲ ਹੋਰ ਇੱਥੇ ਮਨ 'ਚ ਆ ਗਿਆ, ਉਹ ਇਹ ਹੈ ਕਿ ਇਹ ਵੀ ਬਾਰ-ਬਾਰ ਕਿਹਾ ਜਾਂਦਾ ਕਿ ਜਿੰਨੇ ਵੀ ਧੜੇ ਵੱਖ ਹੋਏ ਨੇ, ਲਕੀਰਾਂ ਜਿਹੜੀਆਂ ਵੱਜੀਆਂ ਨੇ ਅਕਾਲੀ ਦਲ ਤੋਂ ਵੱਖ, ਕਈ ਤਰ੍ਹਾਂ ਦੇ ਧੜੇ ਬਣੇ, ਕਈ ਤਰ੍ਹਾਂ ਦੇ ਅਕਾਲੀ ਦਲ ਬਣੇ, ਹੁਣ ਬਾਗੀ ਧੜਾ ਬਣ ਗਿਆ ਸਭ। ਕਹਿੰਦੇ ਜੇ ਖਾਸ ਕਰਕੇ ਅਕਾਲੀ ਦਲ ਦਾ ਜਿਹੜਾ ਹੈਗਾ ਉਹ ਅਲਾਇੰਸ ਰਹੀ ਹੈ ਬੀਜੇਪੀ ਦੇ ਨਾਲ, ਕਹਿੰਦੇ ਜੇ ਕਿਤੇ ਸਾਰੇ ਦੇ ਸਾਰੇ ਜਿੰਨੇ ਵੀ ਸਿੱਖ ਲਾਈਕ ਮਾਈਂਡਡ ਨੇ ਜਾਂ ਅਕਾਲੀ ਦਲ ਦੇ ਧੜਿਆਂ ਚੋਂ ਹੀ ਨਿਕਲ ਕੇ ਵੱਖ ਹੋਏ ਨੇ, ਉਹ ਸਾਰੇ ਇੱਕ ਝੰਡੇ ਥੱਲੇ ਆ ਜਾਣ ਤਾਂ ਕਿਸੇ ਵੀ ਇੱਕ ਤਾਂ ਅਲਾਇੰਸ ਦੀ, ਕਿਸੇ ਗੱਠਜੋੜ ਦੀ ਲੋੜ ਨਾ ਹੋਵੇ। ਇੱਕ ਇਹ ਹੈ ਕਿ ਉਹ ਜਿਹੜੀਆਂ ਇੱਕ ਗਲਤਫਹਿਮੀਆਂ ਜਿਹੀਆਂ ਜਾਂ ਇੱਕ ਜਿਹੜਾ ਮੈਸੇਜ ਗਲਤ ਜਾ ਰਿਹਾ ਵੀ ਸਿੱਖ ਬਿਖਰੇ ਪਏ ਨੇ, ਸਿੱਖ ਕੌਮ ਆਪਸ 'ਚ ਇੱਕ ਨਹੀਂ ਹੈਗੀ, ਉਹ ਹੋ ਜਾਏ। ਤੁਹਾਨੂੰ ਲੱਗਦਾ ਵੀ ਕਿਤੇ ਦੂਰ ਜਾ ਕੇ ਕਿਤੇ ਦੇਖੋ ਤੁਸੀਂ ਤੇ ਤੁਹਾਨੂੰ ਦਿਖਾਈ ਦਿੰਦਾ ਵੀ ਇਹ ਜਿਹਾ ਕਦੀ ਪੋਸੀਬਲ ਹੋ ਸਕੇਗਾ ਕਿ ਇੱਕ ਝੰਡੇ ਥੱਲੇ ਸਾਰੇ ਆ ਜਾਣ?
ਜੇ ਇਸ ਤਰ੍ਹਾਂ ਦੀ ਕੋਈ ਕਲਾ ਵਰਤ ਜੇ, ਇਹੋ ਜਿਹਾ ਵਰਤਾਰਾ ਆ ਜਾਵੇ ਤੇ ਮੈਂ ਸਮਝਣਾ ਕਿ ਉਹ ਦਿਨ ਹੀ ਬਹੁਤ ਵਧੀਆ ਹੋਵੇਗਾ ਕਿ ਜਦੋਂ ਸਿੱਖ ਕੌਮ ਇੱਕ ਨਿਸ਼ਾਨ ਦੇ ਥੱਲੇ ਇਕੱਠੀ ਹੋ ਜਾਵੇਗੀ ਔਰ ਜਿਹੜੇ ਰਾਜਨੀਤਿਕ ਤੌਰ 'ਤੇ ਜਿਵੇਂ ਹੁਣ ਜਿਮਨੀ ਚੋਣਾਂ ਆਈਆਂ, ਇਹ ਹੀ ਵੰਡ ਕੇ ਲੜ ਲਈਆਂ ਜਾਣ ਤਾਂ ਇੱਕ ਹਾਲਾਤ ਹੀ ਹੋਰ ਬਦਲ ਸਕਦੇ ਆ ਕਿ ਚਾਰ ਜਿਮਨੀ ਚੋਣਾਂ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਏ ਜਾਂ ਜਿਹੜੇ ਹੋਰ ਸਾਥੀ ਸਹਿਯੋਗੀ ਨੇ, ਸਾਰੇ ਇਕੱਠੇ ਹੋ ਕੇ ਜੇ ਆਪਾਂ ਬਹੁਤ ਵੱਡੀ ਜੇ ਹੋ ਜਾਵੇ, ਫਿਰ ਤੁਸੀਂ ਦੇਖੋ ਫਿਰ ਮਜ਼ਾ ਹੀ ਫਿਰ ਆਵੇਗਾ ਕਾਂਗਰਸ ਨਾਲ ਲੜਨ ਲਈ, ਆਮ ਆਦਮੀ ਪਾਰਟੀ ਦੇ ਨਾਲ ਲੜਨ ਲਈ ਅਤੇ ਬੀਜੇਪੀ ਨਾਲ ਲੜਨ ਲਈ।
ਲੋੜ ਹੈ ਤੁਹਾਨੂੰ ਲੱਗਦਾ ਇਸ ਤਰ੍ਹਾਂ?
ਫਿਰ ਪੰਜਾਬ ਦੀ ਧਰਤੀ ਦੇ ਉੱਤੇ ਤੁਸੀਂ ਦੇਖੋ ਇੱਕ ਵੱਖਰੇ ਤਰ੍ਹਾਂ ਦਾ ਇਨਕਲਾਬ ਆ ਜਾਏਗਾ। ਸੋ ਸਾਡੀ ਕੋਸ਼ਿਸ਼ ਵੀ ਇਹ, ਮੈਂ ਬਹੁਤ ਸਾਰੇ ਸੀਨੀਅਰ ਆਗੂਆਂ ਨਾਲ ਵੀ ਗੱਲ ਕੀਤੀ ਹੈ ਅਤੇ ਮੈਂ ਅੱਗੇ ਵੀ ਕਰਾਂਗਾ, ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਵੀ ਮਿਲਾਂਗੇ ਜਿਹੜੇ ਐਕਟਿੰਗ ਪ੍ਰਧਾਨ ਨੇ, ਕਿ ਇਸ ਤਰ੍ਹਾਂ ਦਾ ਕੁਝ ਬੰਨ੍ਹ ਨੂੰ ਬੰਨ੍ਹਣ ਦੀ ਲੋੜ ਏ, ਜਿਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ 'ਤੇ ਇੱਕ ਸਮਾਂ ਸੀ ਜਦੋਂ ਸਾਰੇ ਇਕੱਠੇ ਹੋਏ ਸੀ, ਤਾਂ ਉਸੇ ਤਰੀਕੇ ਦੇ ਨਾਲ ਹੁਣ ਵੀ ਇਕੱਠਾ ਹੋਣ ਦੀ ਲੋੜ ਹੈਗੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ All India Sikh Student Federation ਦੇ ਸਰਪ੍ਰਸਤ ਕਰਨੈਲ ਸਿੰਘ ਪੀਰ ਮੁਹੰਮਦ। ਬਹੁਤ ਤਫਸੀਲ ਨਾਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ Akal Takht ਦੇ ਜਥੇਦਾਰ ਗਿਆਨੀ Raghbir Singh ਹੋਰਾਂ ਨੂੰ ਇੱਕ ਚਿੱਠੀ ਲਿਖੀ ਹੈ ਔਰ ਕਿਹਾ ਹੈ ਕਿ ਉਸ ਸਮੇਂ ਦੇ ਵਿੱਚ ਕਾਂਗਰਸ ਸਰਕਾਰ ਤੋਂ ਵੀ ਕਈ 16-17 ਨਾਮ ਉਹਨਾਂ ਨੇ ਦਿੱਤੇ ਨੇ, ਲਿਸਟ ਲੰਬੀ ਹੈ, ਪੜ੍ਹ ਕੇ ਦੱਸੀ ਹੈ ਮੈਂ ਆਲਰੇਡੀ। ਉਹਨਾਂ ਨੇ ਕਿਹਾ ਕਿ ਉਹ ਸਾਰੇ ਵੀ ਡੇਰਾ ਮੁਖੀ ਨੂੰ ਮਿਲਦੇ ਰਹੇ ਨੇ, ਹੁਣ ਵੀ ਜਦੋਂ ਜਦੋਂ ਵੀ ਲੋੜ ਪੈਂਦੀ ਹੈ ਵੋਟਾਂ ਦੀ ਤੇ ਉਹ ਉਹਦੇ ਕੋਲ ਮਿਲਦੇ ਨੇ। ਇਹ ਸਾਰੀਆਂ ਗੱਲਾਂ ਉਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਵੀ ਜ਼ਰੂਰ ਬੁਲਾਇਆ ਜਾਏ Akal Takht ਸਾਹਿਬ ਤੇ, ਤੇ ਉਹਨਾਂ ਤੋਂ ਵੀ, ਕਿਉਂਕਿ ਸਿੱਖ ਹੋਣ ਦੇ ਨਾਤੇ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਵੀ ਆਪਣਾ ਸਪਸ਼ਟੀਕਰਨ ਦੇਣ। ਹੁਣ ਇਸ ਤੇ ਕੀ ਕਾਰਵਾਈ ਅੱਗੇ ਜਥੇਦਾਰ ਸਾਹਿਬ ਕਰਦੇ ਆ ਤਾਂ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ।
ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।